ਮੇਰਾ ਨਾਮ ਇਕਰੋਰ ਸਿੰਘ ਗੇਲ ਹੈ ਮੈਂ ਨੈਸ਼ਨਲ ਡਿਫੈਂਸ ਅਕੈਡਮੀ ਦਾ ਪੇਪਰ ਪਾਸ ਕੀਤਾ ਇਸ ਸਾਲ ਦੇ ਵਿੱਚ ਦੋ ਵਾਰ ਹੁੰਦਾਗਾ ਤੇ ਮੈਂ ਸਪਟੰਬਰ ਦਾ ਅਟੈਂਪਟ ਦਿੱਤਾ ਸੀ ਤੇ ਮੇਰੀ 올 ਇੰਡੀਆ ਰੈਂਕ 155 ਆਈ ਮੈਂ ਇਸ ਦੇ ਵਿੱਚ ਇੱਕ 4 ਸਾਲ ਦਾ ਟ੍ਰੇਨਿੰਗ ਪ੍ਰੋਸੀਜਰ ਹੁੰਦਾਗਾ ਜਿਸ ਦੇ ਵਿੱਚ 3 ਸਾਲ ਨੈਸ਼ਨਲ ਡਿਫੈਂਸ ਅਕੈਡਮੀ ਖੜਕਵਾਸਲਾ ਪੂਨੇ ਦੇ ਵਿੱਚ ਗੁਜ਼ਰਦੇ ਨੇ ਬਸ ਲਾਸਟ ਈਅਰ ਹੁੰਦਾਗਾ ਇੰਡੀਅਨ ਮਿਲਟਰੀ ਅਕੈਡਮੀ ਦੇਰੋਂ ਤੇ ਆਫਟਰਵਰਡਸ ਇੱਕ ਲੈਫਟਨੈਂਟ ਦੀ ਪੋਸਟ ਮਿਲਦੀ ਹੈ ਇਨਨਾਮੀ ਦੇ ਵਿੱਚ ਤੇ ਮੇਰੀ ਜੁਆਇਨਿੰਗ ਜੂਨ ਦੇ ਐਂਡ ਦੇ ਵਿੱਚ ਇਸ ਤੋਂ ਅੱਗੇ ਤਾਂ ਇਹ ਸੁਪਨਾ ਹੈ ਕਿ ਇੱਕ ਬਿਹਤਰ ਆਫਸਰ ਬਣਾਗਾ ਤੇ ਆਪਦੀ ਪਲਟੂਨ ਨੂੰ ਜੋ ਕਿ ਜੋ ਵੀ ਗਰੁੱਪ ਨੂੰ ਮਿਲਦਾ ਹੈ ਉਹਦੇ ਵਿੱਚ ਵਧੀਆ ਲੀਡਰਸ਼ਿਪ ਕੁਆਲਿਟੀਜ਼ ਦਿਖਾ ਕੇ ਵਧੀਆ ਲੀਡ ਕਰਨਾ ਤੇ ਦੇਸ਼ ਦੀ ਸੇਵਾ ਕਰਨੀ ਸਾਰੇ ਨਹੀਂ ਮੇਰੇ ਫਰੈਂਡਸ ਨੇ ਫੈਮਿਲੀ ਨੇ ਤੇ ਟੀਚਰਸ ਨੇ ਸਾਰੇ ਹੀ ਬਹੁਤ ਸਾਥ ਦਿੱਤਾ ਤੇ ਮੈਨੂੰ ਬਹੁਤ ਹੈਲਪ ਕੀਤੀ ਪੁਸ਼ ਕਰਨ ਦੇ ਲਈ ਆ ਤਾਂ ਕਿ ਮੈਂ ਆਪਦੇ ਗੋਲ ਨੂੰ ਅਚੀਵ ਕਰ ਸਕਾਂ ਕੀ ਲਾਗਦਾ ਸੀ ਕਿ ਇੱਕ ਆਮ ਘਰ ਤੋਂ ਸਕੇ ਜਾਂ ਹੋ ਸਕਦੀ ਹੈ ਹਾਂਜੀ ਜ਼ਰੂਰ ਹੋ ਸਕਦੀ ਹੈ ਕਿਉਂਕਿ ਆਮੀ ਦੇ ਵਿੱਚ ਵੀ ਨਾਰਮਲ ਆਮ ਘਰਾਂ ਦੇ ਬੱਚੇ ਜਾਂਦੇ ਨੇ ਜ਼ਿਆਦਾਤਰ ਤੇ ਇੱਕ ਬਹੁਤ ਹੀ ਅਚੀਵੇਬਲ ਗੋਲ ਹੈ ਜੇ ਆਪਾਂ ਹਾਰਡ ਵਰਕ ਕਰਦੇ ਆਂ ਮਿਹਨਤ ਪੁੱਟ ਕਰਦੇ ਆਂ ਤਾਂ ਈਜ਼ੀਲੀ ਇਹ ਗੋਲ ਨੂੰ ਅਚੀਵ ਕਰ ਸਕਦੇ ਹੋ ਉਹਨੇ ਬੱਚੇ ਨਿੱਕੀ ਜਿਹੀ ਜਿੰਦਗੀ ਵਿੱਚ ਸੰਦੇਸ਼ ਤੇ ਇਹ ਦੇਣਾ ਚਾਹੁੰਗਾ ਕਿ ਆਪਣਾ ਇੱਕ ਗੋਲ ਆਪਣਾ ਇੱਕ ਲਕਸ਼ਿਆ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਰੱਖੋ ਇਹ ਨਹੀਂ ਸੋਚਣਾ ਕਿ ਆਪਾਂ 10th ਕਰ ਲਈਏ ਜਾਂ 12th ਕਰ ਲਈਏ ਹੁਣ ਆਪਾਂ ਸੋਚਦੇ ਆਂ ਫਰੋਮ 8ਵਰਡਸ ਆਫ ਦੀ ਜ਼ਿੰਦਗੀ ਵਿੱਚ ਕੀ ਕਰਨਾ ਉਸ ਚੀਜ਼ ਬਾਰੇ ਸੋਚਣਾ ਖੁਦ ਹੀ ਸ਼ੁਰੂ ਕਰ ਦੋ ਤੇ ਆਪਦੇ ਪੇਰੈਂਟਸ ਨਾਲ ਆਪਦੇ ਟੀਚਰਸ ਨਾਲ ਜ਼ਰੂਰ ਡਿਸਕਸ ਕਰੋ ਤੇ ਬਸ ਲਾਈਫ ਦੇ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰੋ ਮੇਰਾ ਨਾਮ ਰਮਨਪ੍ਰੀਤ ਸਿਰ ਬਹੁਤ ਖੁਸ਼ੀ ਹੈ ਜੀ ਕਿ ਨੇ ਐਡੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਪ੍ਰਾਪਤੀ ਹਾਸਲ ਕੀਤੀ ਆ ਤੇ ਹੋਰ ਨਾ ਬੱਚਿਆਂ ਨੂੰ ਵੀ ਸਾਡਾ ਤਾਂ ਸੰਦੇਸ਼ ਹੈ ਵੀ ਆਪਣੇ ਮਾਪੇ ਦੇ ਅੱਗੇ ਕਰੀ ਹੋ ਕੇ ਪੜ੍ਹ ਲਿਖ ਕੇ ਅੱਗੇ ਵਧੋ ਤੇ ਵਧੀਆ ਮੁਕਾਮ ਹਾਸਲ ਕਰੋ ਤੇ ਵਿਦੇਸ਼ਾਂ ਦਾ ਖੜਾ ਸਿੱਧਣਾ ਚਾਹੀਦਾ ਕਿ ਅਸੀਂ ਬਾਰ-ਬਾਰ ਸਾਡੇ ਆਮ ਹੀ ਜੁੱਤੇ ਚੱਲ ਰਿਹਾ ਕਾਫੀ ਲੌਂਗ ਟਾਈਮ ਤੋਂ ਕਿ ਬਸ ਕੇ ਪਲਸ 2 ਤੋਂ ਬਾਅਦ ਆਇਲਟਸ ਨੂੰ ਜ਼ਿਆਦਾ ਪ੍ਰੀਫਰ ਕਰਦੇ ਆ ਟਾਇਲੈਸ ਕਰਕੇ ਬਾਹਰ ਵਿਦੇਸ਼ਾਂ ਚ ਜਾਂਦੇ ਉੱਧਰ ਜਾਣ ਦੀ ਬਜਾਏ ਇੱਧਰ ਵੀ ਵਧੀਆ ਜੇ ਅਸੀਂ ਮਿਹਨਤ ਕਰਾਂਗੇ ਤਾਂ ਸਾਡੇ ਇੰਡੀਆ ਦੇ ਵਿੱਚ ਖਾਸ ਕਰ ਪੰਜਾਬ ਦੇ ਵਿੱਚ ਵੀ ਵਧੀਆ ਮੌਕੇ ਆ ਕਿ ਅਸੀਂ ਨੌਕਰੀਆਂ ਹਾਸਲ ਕਰ ਸਕਦੇ ਹਾਂ ਬੱਚੇ ਦੀ ਪ੍ਰਾਪਤੀ ਦੇ ਲਿਖੇ ਕੀ ਮਸਲਾ ਸਮਝਣਾ ਕਰਨਾ ਚਾਹੀਦਾ ਵੈਸੇ ਤਾਂ ਜੀ ਇਹ ਮੇਰੇ ਲਈ ਇੱਕ ਗੋਡ ਗਿਫਟ ਬੱਚਾ ਜੀ ਕੁਈ ਮੈਨੂੰ ਜਾਦਾ ਮੈਂ ਕਹਾਂ ਵੀ ਬਚਪਨ ਤੋਂ ਲੈ ਕੇ ਪ੍ਰੀ ਨਰਸਰੀ ਤੋਂ ਲੈ ਕੇ ਇਹਨੇ 10th ਸਟੈਂਡਰਡ ਤੱਕ ਅਕਾਲ ਅਕੈਡਮੀ ਕੋਲ ਦਾ ਸਟੂਡੈਂਟ ਰਿਹਾਗਾ ਹਮੇਸ਼ਾ ਤੋਂ ਹੀ ਇਹ ਸਾਡਾ ਅਕਾਦਮੀ ਦਾ ਬੱਚਾ ਸੀਗਾ ਵਿਦਾਊਟ ਟਿਊਸ਼ਨ ਇਹਨੇ ਆਪਣੀ ਜਿਹੜੀ 10th ਵੀ ਵਧੀਆ ਰੈਂਕ ਤੇ ਹਾਸਿਲ ਕੀਤੀ ਤੇ ਉਸ ਤੋਂ ਬਾਅਦ ਇਹਨੇ ਲਗਾਤਾਰ ਘਰ ਨੂੰ ਮਤਲਬ ਕਿ ਕੁਝ ਮਕਾਮ ਹਾਸਲ ਕਰਨ ਲਈ ਛੱਡੀ ਰੱਖਿਆਗਾ ਹੌਸਟਲ ਪੜਦਾ ਰਿਹਾਗਾ ਤੇ ਹਾਸਟਲ ਪੜ ਕੇ ਇਹਨਾਂ ਇੱਕ ਸੁਪਨਾ ਸੀਗਾ ਕਿ ਇੱਕ ਵਧੀਆ ਮੁਕਾਮ ਹਾਸਲ ਕਰਨਾ ਦੇਸ਼ ਦੀ ਸੇਵਾ ਕਰਨਾ ਇੱਕ ਆਰਮੀ ਆਫੀਸਰ ਬੰਨਾ ਜੈ ਆਫੀਸਰ ਦੇ ਲੈਵਲ ਤੇ ਹੀ ਆਪਣੀ ਲਾਈਫ ਨੂੰ ਸੈੱਟ ਕਰਨਾ ਤੇ ਉਹ ਇਹਨੇ ਆਪਣਾ ਸੁਪਨਾ ਜਿਹੜਾ ਪੂਰਾ ਕੀਤਾ ਪਰ ਇਹਨੇ ਮਿਹਨਤ ਬਹੁਤ ਕੀਤੀ ਹੈ ਮਤਲਬ ਕਿ 16-16 ਘੰਟੇ ਲਗਾਤਾਰ ਕੰਟੀਨਿਊ ਪੜਦੇ ਰਹਿਣਾ ਘਰ ਛੱਡਣਾ ਆਪਣੇ ਪੇਰੈਂਟਸ ਤੋਂ ਦੂਰ ਰਹਿਣਾ ਚਲੋ ਤਾਂ ਹੁਣ ਇਹਦਾ ਫੀਲਡ ਵੀ ਇਹ ਹੋ ਜਾਏ ਨੂੰ ਪਰ ਤਾਂ ਹੁਣ ਵੀ ਕਹਿੰਦੇ ਹੁੰਦੇ ਦੇਸ਼ ਦੀ ਸੇਵਾ ਲਈ ਛੱਡਣਾ ਪਏਗਾ ਤੇ ਪਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਬੱਚੇ ਨੇ ਜੋ ਕਿਹਾ ਸੀ ਉਹ ਕੀਤਾ ਮਨ ਬੱਚੇ ਇਸ ਪ੍ਰਾਪਤੀ ਉਪਰ ਕਿੰਨੀ ਖੁਸ਼ੀ ਹੈ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਆਪਣੇ ਆਪ ਨੂੰ ਅਸੀਂ ਪਾ ਗਾਂ ਲਈ ਸਮਝਦੇ ਹਾਂ ਕਿ ਪ੍ਰਮਾਤਮਾ ਨੇ ਇਹਨਾਂ ਲਾਇਫ ਤੇ ਬੇਬੱਤ ਸਾਡੀ ਢੋਲੀ ਪਾਇਆਗਾ ਜਿਨੇ ਕਿ ਇੰਨੀ ਛੋਟੀ ਉਮਰ ਤੇ ਨਹੀਂ ਤਾਂ ਪਲੱਸ 2 ਤੋਂ ਬਾਅਦ ਖੁਦ ਵੀ ਇਸ ਫੀਲਡ 'ਚ ਲੰਗੇ ਆ ਇਸ ਫੀਲਡ 'ਚ ਲੰਗੇ ਆ ਕਿ ਪਲੱਸ 2 ਤੋਂ ਬਾਅਦ ਇਹਦਾ ਬੀਏ ਬਾਰੇ ਜਾਂ ਬੀ ਕਾਮ ਵੀ ਐਸਸੀ ਬਾਰੇ ਸੋਚਦੇ ਆ ਪਰ ਇਨੇ 10th ਸਟੈਂਡਰਡ ਤੋਂ 8ਵੀਂ ਤੋਂ ਹੀ ਸੋਚਣਾ ਸ਼ੁਰੂ ਕਰਤਾ ਸੀਗਾ ਸੋ ਇਨੇ ਪਲੱਸ 2 ਦੇ ਨਾਲ ਨਾਲ ਹੀ ਇਹਦੀ ਹੁਣ ਜੁਆਇਨਿੰਗ ਹੋਣ ਜਾ ਰਹੀ ਹੈ ਜੀ ਐਨਡੀ ਅਕੈਡਮੀ ਮੇਰਾ ਤਾਂ ਇੱਕੋ ਹੀ ਸੁਪਨੇਸ਼ ਹੈ ਜੀ ਆਪਣੇ ਬੱਚਿਆਂ ਨੂੰ ਮਤਲਬ ਕਿ ਇੰਨੇ ਕੋ ਸੰਸਕਾਰ ਦਿਓ ਕਿ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ ਤੇ ਵਧੀਆ ਪੜਾਈ ਦੇ ਵਿੱਚ ਮਨ ਲਾ ਕੇ ਪੜਨਾ ਤੇ ਵਿਦੇਸ਼ਾਂ ਦਾ ਖਿਹੜਾ ਛੱਡ ਕੇ ਇੱਥੇ ਹੀ ਨੌਕਰੀਆਂ ਲਈ ਆਪਣੀ ਤਾਰਾ ਜੋਈ ਕਰਨ ਕੋਈ ਜੇ ਤੁਸੀਂ ਮਿਹਨਤ ਕਰਾਂਗੇ ਤਾਂ ਮੁਕਾਮ ਹਾਸਲ ਕਰਨਾ ਕੋਈ ਮੁਸ਼ਕਲ ਨਹੀਂ ਖੁਦ ਮੈਂ ਆਪਣੇ ਘਰ ਤੋਂ ਦੇਖਿਆ ਹੈਗਾ ਆਪਣੇ ਬੱਚੇ ਨੂੰ ਮਿਹਨਤ ਕਰਦੇ ਦੇਖਿਆ ਹੈਗਾ ਤਾਂ ਜੇ ਅਸੀਂ ਮਿਹਨਤ ਕਰਾਂਗੇ ਤਾਂ ਬੁਲੰਦੀਆਂ ਦੂਰ ਨਹੀਂ ਹੋਣਗੀਆਂ ਤਾਂ ਬੱਚਿਆਂ ਨੂੰ ਇਸ ਤਰ੍ਹਾਂ ਮੋਟੀਵੇਟ ਕਰੋ ਕਿ ਉਹ ਇੱਧਰ ਹੀ ਨੌਕਰੀਆਂ ਲੈ ਕੇ ਵਧੀਆ ਆਪਣਾ ਜੀਵਨ ਆ ਜਿਹੜਾ ਸਫਲਾ ਕਰ ਨਸ਼ੇ ਪੱਤੇ ਤੋਂ ਦੂਰ ਰਹਿਣਾ ਤੇ ਮਾੜੀਆਂ ਬੁੜੀਆਂ ਆਤਾਂ ਤੋਂ ਦੂਰ ਰਹਿ ਕੇ ਕਾਗਿਆ ਕਰੀ ਬੱਚੇ ਸਾਬਤ ਹੋਣ ਆਪਣੇ ਆਪ ਤਾਂ ਹੀ